ਬਲਾਚੌਰ ਗੜ੍ਹਸ਼ੰਕਰ ਰੋਡ ਤੇ ਬਜਾਜ ਏਜੰਸੀ ਦੇ ਕੋਲ ਬੀਤੀ ਰਾਤ ਇੱਕ ਟਰੱਕ, ਜਿਸ ਦਾ number P B zero seven B X ਇਕਵੰਜਾ ਛੱਬੀ, ਜਿਹੜਾ ਗੜ੍ਹਸ਼ੰਕਰ ਤੋਂ ਯੂਪੀ ਜਾਣਾ ਸੀ, ਟਰੱਕ ਜਦੋਂ ਬਲਾਚੌਰ ਵਿਖੇ ਪਹੁੰਚਿਆ, ਉਹ ਹਾਦਸਾਗ੍ਰਸਤ ਹੋ ਗਿਆ। ਇਸ ਮੌਕੇ ਜਾਣਕਾਰੀ ਦਿੰਦੇ ਹੋਏ ਟਰੱਕ ਡਰਾਈਵਰ ਨੇ ਦੱਸਿਆ ਕਿ ਉਹ ਜਦੋਂ ਟਰੱਕ ਚਲਾ ਰਿਹਾ ਸੀ ਤਾਂ ਅਚਾਨਕ ਇੱਕ ਵਿਅਕਤੀ ਜੋ ਕਿ ਪੈਦਲ ਸੀ, ਉਹਨਾਂ ਦੇ ਟਰੱਕ ਦੇ ਅੱਗੇ ਆ ਗਿਆ, ਜਿਸ ਨੂੰ ਬਚਾਉਂਦੇ ਹੋਏ ਟਰੱਕ ਉਹਨਾਂ ਦਾ ਬੇਕਾਬੂ ਹੋ ਗਿਆ ਤੇ ਬੇਕਾਬੂ ਹੋ ਕੇ ਦੂਜੀ ਸਾਈਡ ਝਾੜੀਆਂ ਵਿੱਚ ਜਾ ਵੜਿਆ। ਇਸ ਮੌਕੇ ਨਾਰੀਅਲ ਦੀ ਰੇਹੜੀ ਲਗਾਉਣ ਵਾਲੇ ਵਿਅਕਤੀ ਨੇ ਦੱਸਿਆ ਕਿ ਟਰੱਕ ਡਰਾਈਵਰ ਨੇ ਸ਼ਰਾਬ ਪੀਤੀ ਹੋਈ ਸੀ ਅਤੇ ਇਸ ਟਰੱਕ ਡਰਾਈਵਰ ਨੇ ਅਚਾਨਕ ਉਸ ਦੀ ਨਾਰੀਅਲ ਦੀ ਰੇਹੜੀ ਉੱਪਰ ਚੜ੍ਹਾ ਦਿੱਤਾ, ਜਿਸ ਕਰਕੇ ਉਸ ਦੀ ਨਾਰੀਅਲ ਦੀ ਰੇਹੜੀ ਦਾ ਬਹੁਤ ਨੁਕਸਾਨ ਹੋ ਗਿਆ ਅਤੇ ਉਹਨਾਂ ਮੁਤਾਬਕ ਰਾਤ ਦਾ ਸਮਾਂ ਹੋਣ ਕਰਕੇ ਉਹ ਰੇਹੜੀ ਤੇ ਮੌਜੂਦ ਨਹੀਂ ਸੀ। ਜੇਕਰ ਉਹ ਮੌਜੂਦ ਹੁੰਦਾ ਤਾਂ ਸ਼ਾਇਦ ਅੱਜ ਉਹ ਇਸ ਦੁਨੀਆ ਵਿੱਚ ਨਹੀਂ ਹੁੰਦਾ।
नाम जी?
राशिद नाम है।
राशिद, क्या बात हुई है? आपका जो नारियल पानी है उस पर ट्रक गुजर गया है, कैसे हुआ ये?
हाँ, रात की बात थी, दस बजे की बात है। रात में ही जा रहा था, शराब पी हुई थी पूरी। गढ़शंकर से इसने माल भरा था, बोल रहा यहाँ पे आते समय रॉन्ग साइड से लेके आया है। पूरा मेरा माल लगा हुआ था, नारियल पूरा इकट्ठा, बाकी दुकान बनी हुई थी, सभी ख़त्म कर दिया इसने। ये मैं था, मेरी जान बच गई, मैंने मैं, मैं भी चले गया था।
शराब पी रखी थी इसने?
और शराब पूरी पिए हुई रखी थी। एक साथ में इसके और भी था, वो भाग गया कोई एक साथ में कोई था।
ये तो कह रहा है कोई आगे आ गया, व्यक्ति आ गया था।
नहीं नहीं, ऐसा कुछ नहीं है भाई, सीधी हाथ पे जा रहा था अपना, रॉन्ग साइड में तेरा चलाने का मतलब है। सीधे कोई बंदा जा रहा था तो इधर को बचाएगा ये यहाँ उधर।
आना कहाँ था इसने, जो जा कहाँ रहा था?
ये गढ़शंकर से आ रहा था, यूपी जाना था, मुर्गी का दाना भरा हुआ है इसमें।
हम्म अभी आपका लगभग कितना नुकसान हो गया?
मेरा लाख रुपए का नुकसान हो गया, सत्तर अस्सी हज़ार रुपये माल पड़ा हुआ था।
ਆ ਸਮਾਨ ਤੇਰਾ ਹੈਗਾ
हाँ, मेरा था।
तो अभी क्या मांग करते हो?
कुछ नहीं, अब थाने पुलिस आने में बोला था, बोले कोई नहीं तुम्हारा भुगतान कर दिलवाएंगे जो हुआ है नुकसान। ठीक है।
कोई नीचे बंदा तो नहीं आया कोई आपका?
नहीं नहीं नहीं, नीचे कोई नहीं आया, इतना तो बचाव हो गया थोड़ा, नीचे कोई बंदा नहीं आया।
ਨਾਮ ਹੈ ਆਪਣਾ?
ਮੇਰਾ ਭੁਪਿੰਦਰ ਸਿੰਘ।
ਕਿੱਦਾਂ ਗੱਲਬਾਤ ਹੋਈ ਆ, ਐਕਸੀਡੈਂਟ ਹੋਇਆ ਸਿਆਣੇ ਦੇ ਕੋਲ?
ਮੋਹਰੇ ਬੰਦਾ ਹੀ ਆ ਗਿਆ ਗੱਡੀ ਦੇ।
ਅੱਛਾ।
ਮੈਂ ਘਬਰਾ ਗਿਆ, ਗੱਡੀ ਕੇ ਸਾਹਮਣੇ ਹੋਈ।
ਅੱਛਾ, ਕਿਹੜਾ ਮਤਲਬ ਕਿਹੜੀ ਗੱਡੀ ਸੀ ਅੱਗੇ ਆ ਗਈ?
ਹੈ?
ਕਿਹੜੀ ਗੱਡੀ ਅੱਗੇ ਅੱਗੇ?
ਗੱਡੀ ਨਹੀਂ ਅੱਗੇ ਆਈ, ਬੰਦਾ ਆ ਗਿਆ ਮੋਹਰੇ ਗੱਡੀ ਦੇ।
ਹਾਂਜੀ। ਅੱਛਾ, ਬੰਦਾ ਆ ਗਿਆ। ਬੰਦਾ ਕਾਹਦੇ 'ਤੇ ਸੀਗਾ?
ਪੈਦਲ ਸੀ ਤੇ ਨੱਠ ਗਿਆ ਨਿਕਲ ਮੋਹਰੇ।
ਅੱਛਾ, ਨੱਠ ਗਿਆ ਅੱਗੇ।
ਤੇ ਕੋਈ ਨੁਕਸਾਨ ਕੋਈ ਕਿਸ ਤਰ੍ਹਾਂ ਦਾ?
ਸਾਡਾ ਤਾਂ ਕੋਈ ਨੁਕਸਾਨ ਨਹੀਂ ਹੈ।
ਹੂੰ
ਬਾਕੀ ਬਾਹਰ ਕੱਢ ਕੇ ਪਤਾ ਲੱਗਣਾ।
ਤੇ ਇੱਥੇ ਨਾਰੀਅਲ ਵਾਲਾ ਬੈ- ਬੈਠਾ ਹੁੰਦਾ ਸੀਗਾ, ਉਹ ਤਾਂ ਨਹੀਂ ਸੀਗਾ?
ਨਹੀਂ, ਉਹ ਹੈ ਨਹੀਂ ਥੱਲੇ, ਹੈ ਨਹੀਂ ਥੱਲੇ।
ਉਹ ਤਾਂ ਨਹੀਂ ਸੀਗਾ?
मेरी हाँ
ਤੁਹਾਡੇ ਸੀ ਨਾਰੀਅਲ? ਕੋਈ ਨੁਕਸਾਨ ਤੁਹਾਡਾ ਕੋਈ ਕਿੰਨਾ ਕੁ ਹੋ ਗਿਆ ਲਗਭਗ?
नुकसान सत्तर हजार का माल हुआ था, बाकी म- सामान सट्टा था, लाख रुपए का नुकसान हो गया मेरा।
ਇੱਕ ਲੱਖ ਦਾ ਨੁਕਸਾਨ ਹੋ ਗਿਆ।
हाँ, नारियल वारियल सब फूट गए, सब सब नीचे ही आ गए।
ਹਾਂ, ਤੁਹਾਡਾ ਬਚਾਅ ਹੋ ਗਿਆ, ਤੁਸੀਂ ਤਾਂ ਨਹੀਂ ਸੀ?
हाँ, नहीं, मैं तो खाना खाने गया था, रोटी खाने गया था मैं तो।
ਹੂੰ
बाकी बेंच उंच पड़ा हुआ था मेरा, सभी खत्म हो गया थे वो।
ਜੇ ਤੁਸੀਂ ਇੱਥੇ ਹੁੰਦੇ ਤਾਂ ਸ਼ਾਇਦ ਵੱਡਾ
हाँ
ਹਾਂਜੀ ਬਾਬਾ ਜੀ।
ਨੁਕਸਾਨ।
हाँ, कुत्ती पालता हुई थी, वो कुत्ती तो मरता हो गई, कुत्ती जो पालता हुई थी वो बच गई, थोड़ी बच गई है, मरता हुआ है समझो।
ਮ- ਮਰ ਗਈ ਕੁੱਤੀ?
ਸਮੇਂ ਦੇ ਨਾਲ ਨਾਲ ਲੋਕ ਜਿਹੜਾ ਟੈਕਨੋਲੋਜੀ ਲਿਆਉਂਦੇ ਗਏ ਅਤੇ ਹੁਣ ਜਿਹੜਾ ਸਿਰਫ ਸੀਮੈਂਟ ਦੀਆਂ ਇੱਟਾਂ ਜਿਹੜਾ ਨਾਲ ਆਪਣੇ ਘਰਾਂ ਨੂੰ ਬਣਾਉਣ ਲੱਗੇ। ਲੇਕਿਨ ਰਸੂਲਪੁਰ ਵਿੱਚ ਇੱਕ ਨਵੀਂ ਫੈਕਟਰੀ ਓਪਨ ਕੀਤੀ ਗਈ ਹੈ ਇੱਕ ਐਨ ਆਰ ਆਈ ਵੀਰ ਵੱਲੋਂ। ਉਹਨਾਂ ਨੇ ਜਿਹੜਾ ਆ ਦੁਬਈ ਜਾਂ ਸਾਊਦੀ ਅਰਬ ਜਿਹੜੇ ਆ ਇਹ ਬ੍ਰਿਕਸ ਨਾਲ ਘਰ ਬਣਦੇ ਆ, ਉੱਥੇ ਬਿਲਡਿੰਗ ਬਣਾਈ ਜਾਂਦੀ ਆ, ਉਸੇ ਟੈਕਨੀਕ ਨੂੰ ਅ, ਨਵਾਂ ਸ਼ਹਿਰ ਦੇ ਰਸੂਲਪੁਰ ਪਿੰਡ ਵਿੱਚ ਉਸ ਟੈਕਨੀਕ ਨੂੰ ਲਿਆਂਦਾ ਗਿਆ ਅਤੇ ਬ੍ਰਿਕਸ ਜਿਹੜੇ ਆ ਇੱਥੇ ਬਲਾਕ ਬਣਾਏ ਜਾਂਦੇ ਆ, ਜਿਹੜੇ ਕਿ ਅੱਜ ਦੀ ਟੈਕਨੋਲੋਜੀ, ਅੱਜ ਦੇ ਵਾਤਾਵਰਣ ਦੇ ਅਨੁਕੂਲ ਜਿਹੜੇ ਆ ਬ੍ਰਿਕਸ ਇੱਥੇ ਬਲਾਕ ਤਿਆਰ ਕੀਤੇ ਜਾਂਦੇ ਆ।
ਆਹ ਜਿਹਦੇ ਕੋਲ ਆਪਾਂ ਖੜੇ ਆ, ਇਹਨੂੰ ਅਸੀਂ ਕਹਿੰਦੇ ਆ ਜੀ ਛੇ ਇੰਚੀ ਬਲੋਕ।
ਅੱਛਾ ਜੀ।
ਤੇ ਇਹਦੀ ਨੌਂ ਇੰਚ ਲੰਬਾਈ ਹੈ ਇੱਧਰ ਨੂੰ ਜੀ, ਤੇ ਛੇ ਇੰਚ ਇਹਦੀ ਇੱਧਰ ਨੂੰ ਚੌੜਾਈ ਆ ਤੇ ਛੇ ਇੰਚ ਉਚਾਈ ਉੱਪਰ ਨੂੰ। ਲਗਭਗ ਇਹ ਸਾਢੇ ਕੁ ਤਿੰਨ ਇੱਟਾਂ, ਚਾਰ ਇੱਟਾਂ ਕਵਰ ਕਰ ਜਾਂਦਾ ਇੱਕ ਬਲੋਕ।
ਅੱਛਾ ਜੀ।
ਹਾਂਜੀ, ਤੇ ਦੂਜੀ ਇਹਦਾ ਬੈਨੀਫਿਟ ਇਹ ਆ ਕਿ ਜਿਵੇਂ ਕਿ ਹੁਣ ਅੱਜ ਕੱਲ੍ਹ ਆਪਾਂ ਘਰ ਬਣਾ ਰਹੇ ਆ, ਸਲਾਬੇ ਦੀ ਦਿੱਕਤ ਬਹੁਤ ਆ ਰਹੀ ਆ, ਸ਼ੌਰੇ ਦੀ ਪ੍ਰੋਬਲਮ ਆ ਰਹੀ ਆ।
ਹਾਂਜੀ। ਜੀ ਜੀ।
ਆਪਾਂ ਜਿੰਨੇ ਮਰਜ਼ੀ ਪੈਸੇ ਲਾਉਂਦੇ ਆ, ਦੋ ਕੁ ਸਾਲ ਬਾਅਦ ਪ੍ਰੋਬਲਮ ਆਉਣੀ ਸ਼ੁਰੂ ਹੋ ਜਾਂਦੀ ਆ।
ਪ੍ਰੋਬਲਮ ਆਉਣ ਲੱਗ ਜਾਂਦੀ ਜੀ, ਬਿਲਕੁਲ।
ਇਹਨਾਂ ਦੇ ਨਾਲ ਕੋਈ ਇਹੋ ਜਿਹੀ ਪ੍ਰੋਬਲਮ ਨਹੀਂ ਆਊਗੀ। ਚਾਹੇ ਆਪਾਂ ਬ੍ਰਿਕਸ ਯੂਜ਼ ਕਰਦੇ ਆ, ਚਾਹੇ ਬਲੌਕ ਯੂਜ਼ ਕਰਦੇ ਆ, ਇਹ 'ਚ ਕੋਈ ਇਦਾਂ ਦੀ ਦਿੱਕਤ ਨਹੀਂ ਹੈਗੀ।
ਜੀ।
ਤੇ ਦੂਸਰਾ ਇਹ ਆ ਕਿ ਆਪਣਾ ਇਹ 'ਚ ਮਟੀਰੀਅਲ ਸੇਵ ਹੋਊਗਾ, ਜਿਵੇਂ ਆਪ ਪੈਸਾ ਸੇਵ ਹੋਊਗਾ, ਮਟੀਰੀਅਲ ਸੇਵ, ਜਿੱਦਾਂ ਰੇਤਾ ਯੂਜ਼ ਕਰਦੇ ਹਾਂ ਆਪਾਂ ਜਾਂ ਸੀਮੈਂਟ ਯੂਜ਼ ਕਰਦੇ ਹਾਂ, ਤੇ ਉਹ ਸਾਰਾ ਆਪਣਾ ਸੇਵ ਹੋਊਗਾ।
ਹਾਂਜੀ, ਪੈਸਾ ਵੀ ਸੇਵ ਹੋਏਗਾ ਨਾ। ਹੂੰ ਹੂੰ।